ਐਸਐਸਪੀ ਖੰਨਾ ਤੇ ਡੀਐਸਪੀ ਪਾਇਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਟਰੈਫਿਕ ਇੰਚਾਰਜ ਦੋਰਾਹਾ ਗੁਰਦੀਪ ਸਿੰਘ ਠੇਕੀ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ ਵਿਖੇ ਵਿਦਿਆਰਥੀਆਂ ਨੂੰ ਨਵੇਂ ਟਰੈਫਿਕ ਨਿਯਮਾਂ ਬਾਰੇ ਜਾਣੂ ਕਰਵਾਇਆ ਗਿਆ, ਜਿੱਥੇ ਕਿ ਸਕੂਲ ਪ੍ਰਿੰਸੀਪਲ ਮੈਡਮ ਹਰਵਿੰਦਰ ਰੂਪਰਾਏ ਤੇ ਸਕੂਲ ਸਟਾਫ ਦੀ ਹਾਜ਼ਰੀ ਵਿੱਚ ਟਰੈਫਿਕ ਇੰਚਾਰਜ ਗੁਰਦੀਪ ਸਿੰਘ ਠੇਕੀ ਨੇ ਨਵੇਂ ਬਣੇ ਕਾਨੂੰਨਾਂ ਬਾਰੇ, ਜਿਸ ਵਿੱਚ ਨਾਬਾਲਿਗ ਬੱਚਿਆਂ ਦੀ ਡਰਾਈਵਿੰਗ ਅਤੇ ਪਾਬੰਦੀ ਅਤੇ ਉਹਨਾਂ ਦੇ ਸਜ਼ਾ ਤੇ ਜੁਰਮਾਨਿਆਂ ਬਾਰੇ ਜਾਣੂ ਕਰਵਾਇਆ। ਉੱਥੇ ਹੀ ਉਹਨਾਂ ਨੇ ਬੱਚਿਆਂ ਨੂੰ ਕਾਨੂੰਨ ਦੇ ਨਿਯਮਾਂ ਦੀ ਪਾਲਣਾ ਕਰਕੇ ਦੇਸ਼ ਦੇ ਇੱਕ ਚੰਗੇ ਨਾਗਰਿਕ ਬਣਨ ਲਈ ਵੀ ਪ੍ਰੇਰਿਤ ਕੀਤਾ। ਇਸ ਦੇ ਨਾਲ ਹੀ ਸਕੂਲ ਪ੍ਰਿੰਸੀਪਲ ਮੈਡਮ ਹਰਵਿੰਦਰ ਰੂਪਰਾਏ ਜੀ ਨੇ ਬੱਚਿਆਂ ਨੂੰ ਦੱਸੀਆਂ ਹੋਈਆਂ ਹਦਾਇਤਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨ ਲਈ ਕਿਹਾ ਅਤੇ ਇਹ ਯਕੀਨ ਵੀ ਦਿਵਾਇਆ ਕਿ ਸਕੂਲ ਸਟਾਫ ਇਹਨਾਂ ਨਿਯਮਾਂ ਨੂੰ ਪੂਰਨ ਤੌਰ ਤੇ ਲਾਗੂ ਕਰਵਾਉਣ ਲਈ ਯਤਨਸ਼ੀਲ ਹੈ।
ਤੁਸੀਂ ਦੇਖ ਰਹੇ ਹੋ dmnews, ਮੈਂ ਤੁਹਾਡਾ ਆਪਣਾ ਤਰੁਣਾਨੰਦ, ਮੇਰੇ ਨਾਲ ਲਵੀ ਬੋਣੀ। ਅੱਜ ਆਪਾਂ ਖੜੇ ਹਾਂ ਗੌਰਮੈਂਟ ਸਕੂਲ ਦੋਰਾਹਾ ਵਿਖੇ। ਆਪਣੇ ਨਾਲ ਦੇਖੋ ਪੱਤਰਕਾਰ ਸ਼ਿਵ ਵਿਨਾਇਕ ਜੀ ਨੇ, ਠੇਕੀ ਜੀ ਨੇ, ਪ੍ਰਿੰਸੀਪਲ ਮੈਡਮ ਹਰਵਿੰਦਰ ਰੂਪਰਾਏ ਜੀ ਨੇ, ਨਾਲ ਮਨਜੀਤ ਜੀ ਨੇ, ਛੋਟਾ ਭਰਾ ਆਪਣਾ ਸੁਖਵੰਤ ਸਿੰਘ ਜੀ ਨੇ, ਮੈਡਮ ਜਸਵੀਰ ਕੌਰ ਜੀ। ਮੈਡਮ, ਠੇਕੀ ਜੀ ਨੇ ਅੱਜ ਦੱਸਿਆ ਬੱਚਿਆਂ ਨੂੰ ਲਾਇਸੈਂਸ ਬਾਰੇ ਵੀ ਸਕੂਲ ਦੇ ਬੱਚੇ ਹੋਣ ਜਿਵੇਂ ਅੰਡਰ ਏਜ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ ਤੁਸੀਂ?
ਸਰ, ਬੱਚਿਆਂ ਲਈ ਤਾਂ ਇਹੀ ਸੰਦੇਸ਼ ਹੈ, ਜੇ ਆਪਾਂ ਸ਼ਾਰਟ ਦੇ ਵਿੱਚ ਕਹੀਏ ਕਿ ਸੁਰੱਖਿਅਤ ਰਹੋ ਤੇ ਸਮਾਜ ਨੂੰ ਵੀ ਸੁਰੱਖਿਅਤ ਰਹਿਣ ਦਿਓ। ਛੋਟੇ ਬੱਚੇ ਨੇ, ਰੂਲਸ ਰੈਗੂਲੇਸ਼ਨਸ ਦੀ ਜਾਣਕਾਰੀ ਨਹੀਂ ਹੈ, ਉਹ ਆਪਣੇ ਇਸ ਯੰਗ ਏਜ ਦੇ ਵਿੱਚ ਤੇਜ਼ੀ ਕਰਦੇ ਨੇ, ਬਿਨਾਂ ਨਿਯਮਾਂ ਤੋਂ ਮੋਟਰਸਾਈਕਲ, ਸਕੂਟਰਸ, ਐਕਟਿਵਾਸ ਚਲਾਉਂਦੇ ਨੇ, ਜਿਹਦੇ ਨਾਲ ਉਹਨਾਂ ਦਾ ਆਪਣੀ ਜਾਨ ਨੂੰ ਤਾਂ ਖਤਰਾ ਹੈ ਹੀ, ਬਾਕੀ ਦੂਸਰੇ ਜਿਹੜੇ ਸੜਕ ਤੇ ਜਾ ਰਹੇ ਨੇ ਉਹਨਾਂ ਨੂੰ ਵੀ ਖਤਰਾ ਹੈ। ਤੋ ਸੜਕ ਨਿਯਮਾਂ ਦਾ ਪਾਲਣ ਕਰਨ, 18 ਸਾਲ ਤੋਂ ਉੱਪਰ ਵਾਲੇ ਆਪਣੇ ਲਾਇਸੈਂਸ ਬਣਾਉਣ ਤੇ ਜੋ ਜਿੰਨੀ ਕੁ ਕਪੈਸਿਟੀ ਹੈ ਕਿਸੇ ਵੀ ਵਹੀਕਲ ਦੀ, ਉਸ ਤੋਂ ਜ਼ਿਆਦਾ ਬੱਚੇ ਉਹਨਾਂ ਦੇ ਉੱਪਰ ਨਾ ਬੈਠਣ। ਤੇ ਪੇਰੈਂਟਸ ਨੂੰ ਰਿਕੁਐਸਟ ਹੈ ਕਿ ਉਹ ਬੱਚਿਆਂ ਨੂੰ ਵਹੀਕਲਸ 18 ਸਾਲ ਤੋਂ ਪਹਿਲਾਂ ਲੈ ਕੇ ਹੀ ਨਾ ਦੇਣ, ਨਾ ਬੱਚੇ ਕੋਲ ਵਹੀਕਲ ਹੋਏਗਾ ਨਾ ਬੱਚੇ ਚਲਾਉਣ।
ਗੁਰਦੀਪ ਜੀ, ਹੁਣ ਅੰਡਰ ਏਜ ਜਿਹੜੇ ਬੱਚੇ ਨੇ, ਅੱਗੇ ਤਾਂ ਲਾਇਸੈਂਸ ਮਤਲਬ ਉਹਦੇ ਕਰਕੇ ਚਲਾਨ ਕਰ ਦਿੰਦੇ ਸੀ, ਹੁਣ ਚਲਾਨ ਨਹੀਂ ਹੈਗਾ, 25,000 ਦੇ ਜੁਰਮਾਨਾ ਵਾ, ਨਾਲ ਮਾਂ-ਬਾਪ ਨੂੰ ਵੀ ਸਜ਼ਾ, ਉਹਦੇ ਬਾਰੇ ਕੀ ਕਹੋਗੇ?
ਅਸੀਂ ਤਾਂ ਬੱਚਿਆਂ ਨੂੰ ਔਰ ਇਹਨਾਂ ਦੇ ਮਾਪਿਆਂ ਨੂੰ ਬੇਨਤੀ ਕਰ ਸਕਦੇ ਹਾਂ ਬਈ ਇਹ ਆਪਦੇ ਬੱਚਿਆਂ ਨੂੰ ਵਹੀਕਲ ਨਾ ਚਲਾਉਣ ਦੇਣ ਜਿਹੜੇ ਕਿ ਅੰਡਰ ਏਜ ਨੇ। ਜੇਕਰ 18 ਸਾਲ ਤੋਂ ਕੋਈ ਬੱਚਾ ਉੱਪਰ ਆ, ਉਹਨਾਂ ਦੇ ਲਾਇਸੈਂਸ ਇਸ਼ੂ ਕਰਵਾਉਣ, ਮਾਨਯੋਗ ਐਸਡੀਐਮ ਸਾਹਿਬ ਦੇ ਦਫ਼ਤਰ ਜਾ ਕੇ ਉਹਨਾਂ ਦੀ ਆਗਿਆ ਲੈ ਕੇ ਹੀ ਵਹੀਕਲ ਚਲਾ ਸਕਦੇ ਨੇ।
ਜਿਹੜੇ ਘੱਟ ਏਜ ਦੇ ਲੈ ਕੇ ਆਉਂਦੇ ਨੇ ਮੋਟਰਸਾਈਕਲ, ਸਕੂਟਰ, ਉਹਨਾਂ ਨੂੰ ਕੀ ਮੈਸੇਜ ਲਾਉਂਗੇ?
ਉਹਨਾਂ ਨੂੰ ਅਸੀਂ ਇਹੀ ਮੈਸੇਜ ਲਾਉਂਦੇ ਹਾਂ ਜੀ ਵੀ ਆਪਣੀ ਜਾਨ ਨੂੰ ਤਾਂ ਉਹਨਾਂ ਦੇ ਖਤਰਾ ਹੁੰਦਾ ਹੀ ਹੈ, ਕਿਉਂਕਿ ਛੋਟੇ ਬੱਚੇ ਹੁੰਦੇ ਨੇ, ਟ੍ਰੈਫਿਕ ਨਿਯਮਾਂ ਦਾ ਨਹੀਂ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ, ਤੇਜ਼ ਵੀ ਚੱਲਦੇ ਆ, ਫਿਰ ਦੋ ਦੋ ਚਾਰ ਚਾਰ ਬੈਠ ਕੇ ਵੀ ਚੱਲਦੇ ਆ। ਅਸੀਂ ਉਹਨਾਂ ਬੱਚਿਆਂ ਨੂੰ ਔਰ ਪੇਰੈਂਟਸ ਨੂੰ ਵੀ ਅਪੀਲ ਕਰਦੇ ਆ ਵੀ ਜਿਹੜੇ ਏਜ ਤੋਂ ਛੋਟੇ ਬੱਚੇ ਆ, ਉਹਨਾਂ ਨੂੰ ਬਾਈਕ ਵਗੈਰਾ ਜਾਂ ਮੋਟਰਸਾਈਕਲ ਕੁਝ ਵੀ ਲੈ ਕੇ ਨਾ ਦੇਣ। ਅਸੀਂ ਟਾਈਮ ਟੂ ਟਾਈਮ ਪ੍ਰੇਅਰ ਦੇ ਵਿੱਚ ਵੀ ਆਪਣੇ ਰੋਜ਼ ਸਵੇਰੇ ਬੱਚਿਆਂ ਨੂੰ ਇਹ ਸੁਨੇਹਾ ਦਿੰਨੇ ਆ ਵੀ ਤੁਸੀਂ ਸੜਕਾਂ ਤੇ ਕਿੱਦਾਂ ਚੱਲਣਾ, ਕਿੱਦਾਂ ਚਲਾਉਣੇ ਆ। ਵੱਧ ਤੋਂ ਵੱਧ ਅਸੀਂ ਬੱਚਿਆਂ ਨੂੰ ਇਹੀ ਕਹਿੰਦੇ ਹੁੰਦੇ ਵੀ ਇਹ ਤੋਂ ਬਚੋ, ਜਿਹੜੇ ਬੱਚੇ ਨੇੜੇ ਦੇ ਨੇ ਉਹ ਪੈਦਲ ਆ ਜਾਣ ਜਾਂ ਸਾਈਕਲ ਲੈ ਕੇ ਆ ਜਾਣ।
ਇਹੀ ਸਾਡਾ ਇੱਕ ਸੰਦੇਸ਼ ਹੈ ਜੀ, ਆਪ ਵੀ ਬਚਣ ਤੇ ਦੂਜਿਆਂ ਨੂੰ ਵੀ ਬਚਾਉਣ।
ਮੈਡਮ, ਸਕੂਲ 'ਚ ਤਾਂ ਨਹੀਂ ਬੱਚਿਆਂ ਨੂੰ ਇਜਾਜ਼ਤ ਹੈ ਕਿ ਬਾਈਕ ਲੈ ਕੇ ਆਉਂਦੀ?
ਨਹੀਂ ਜੀ, ਸਕੂਲ ਦੇ ਵਿੱਚ ਜਿਹੜੇ ਬੱਚੇ ਦਾ ਲਾਇਸੈਂਸ ਬਣਿਆ ਹੋਇਆ, ਦੋ ਤਿੰਨ ਬੱਚੇ ਹੈਗੇ ਆ ਜੀ ਸਿਰਫ, ਉਹਨਾਂ ਦੇ ਜਿਹੜੇ ਬਾਈਕ ਹੈਗੇ ਨੇ ਉਹ ਅਸੀਂ ਅੰਦਰ ਆਉਣ ਦੀ ਪਰਮਿਸ਼ਨ ਦਿੰਨੇ ਆ। ਉਸ ਤੋਂ ਇਲਾਵਾ ਕੋਈ ਵੀ ਬੱਚਾ ਆਪਣਾ ਬਾਈਕ ਜਾਂ ਕੁਝ ਵੀ ਸਕੂਲ ਦੇ ਅੰਦਰ ਨਹੀਂ ਲਿਆ ਸਕਦਾ।